ਇਹ ਨੇ ਜੀ ਬਾਪੂ ਗੁਰਚਰਨ ਸਿੰਘ, ਜੋ ਕਿ ਬੀਬੀ ਭਾਨੀ ਬਿਰਧ ਆਸ਼ਰਮ ਦੇ ਵਿੱਚ ਰਹਿ ਰਹੇ ਨੇ ਅਤੇ ਇਹ ਲੌਂਗੋਵਾਲ ਦੇ ਵਸਨੀਕ ਨੇ, ਜੋ ਕਿ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੇ ਨੂੰਹ ਵੱਲੋਂ ਇਹਨਾਂ ਨੂੰ ਘਰੋਂ ਕੱਢ ਦਿੱਤਾ ਗਿਆ ਸੀ। ਉਸ ਤੋਂ ਬਾਅਦ ਬਿਰਧ ਆਸ਼ਰਮ ਵੱਲੋਂ ਇਹਨਾਂ ਨੂੰ ਆਪਣੇ ਨਾਲ ਰੱਖ ਲਿਆ ਸੀ, ਪਰ ਅੱਜ ਇਹਨਾਂ ਦੇ ਨਾਲ ਇਹਨਾਂ ਦੀ ਨੂੰਹ, ਪੋਤਰੇ ਅਤੇ ਪੁੱਤਰ ਨੇ ਕਰੀਬ ਵੀਹ ਪੱਚੀ ਬੰਦਿਆਂ ਦੇ ਨਾਲ ਬਿਰਧ ਆਸ਼ਰਮ ਦੇ ਉੱਪਰ ਹਮਲਾ ਕਰਤਾ ਅਤੇ ਇਹਨਾਂ ਨੂੰ ਉੱਥੋਂ ਅਗਵਾ ਕਰਕੇ ਲੈ ਗਏ। ਤੇ ਜਾਣਕਾਰੀ ਅਨੁਸਾਰ ਇਸ ਬਾਪੂ ਕੋਲ ਤੇਰਾਂ ਚੌਦਾਂ ਕਿੱਲੇ ਜ਼ਮੀਨ ਦੇ ਸੀਗੇ, ਜੋ ਇਹਨਾਂ ਦੀ ਨੂੰਹ ਵੱਲੋਂ ਵੇਚ ਦਿੱਤੇ ਗਏ ਅਤੇ ਹੁਣ ਇੱਕ ਕਿੱਲਾ ਹੀ ਬਚਿਆ ਸੀ, ਜੋ ਕਿ ਅ, ਇਹਨਾਂ ਦੇ ਨਾਮ ਸੀਗਾ। ਉਸ ਨੂੰ ਵੀ ਹਥਿਆਉਣ ਲਈ ਇਹਨਾਂ ਦਾ ਜਿਹੜਾ ਪੋਤਰਾ ਸੀ, ਉਹ ਜੇਲ੍ਹ ਚੋਂ ਬਾਹਰ ਆਇਆ ਸੀ ਅਤੇ ਉਸ ਵੱਲੋਂ ਇਹਨਾਂ ਦੇ ਉੱਪਰ ਅੱਜ ਹਮਲਾ ਕਰਕੇ ਇਹਨੂੰ ਅਗਵਾ ਕਰ ਲਿਆ ਗਿਆ। ਤੇ ਸੁਣਦੇ ਹਾਂ ਵੀ ਕੀ ਕਹਾਣੀ ਹੈ ਸਾਰੀ ਤੇ ਕਿਉਂ ਇਹਨਾਂ ਦੇ ਹਮਲਾ ਕੀਤਾ ਗਿਆ ਤੇ ਬਿਰਧ ਆਸ਼ਰਮ ਕਿੱਥੇ ਹੈ ਤੇ ਕੌਣ ਇਹਨਾਂ ਦੇ ਸੰਚਾਲਕ ਨੇ ਅਤੇ ਅ, ਇਹਨਾਂ ਵੱਲੋਂ ਜੋ ਵੀ ਅ, ਸੰਚਾਲਕਾਂ ਵੱਲੋਂ ਅ, ਅਪੀਲ ਕੀਤੀ ਗਈ ਹੈ ਪ੍ਰਸ਼ਾਸਨ ਨੂੰ, ਉਸ ਉੱਪਰ ਕੀ ਬਣਦਾ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਅ, ਇਹ ਬਾਪੂ ਨੂੰ ਇਨਸਾਫ ਮਿਲ ਸਕੇ, ਕਿਉਂਕਿ ਬਾਪੂ ਹਜੇ ਵੀ ਆਪਣੇ ਪਰਿਵਾਰਕ ਮੈਂਬਰਾਂ ਦੀ ਕਿਡਨੈਪਿੰਗ ਦੇ ਵਿੱਚ ਹੈ ਤੇ ਬਹੁਤ ਹੀ ਕਹਿੰਦੇ ਡਰਾਵਣਾ ਮਾਹੌਲ ਬਣ ਗਿਆ ਸੀ ਆਸ਼ਰਮ ਦੇ ਵਿੱਚ, ਜਿੱਥੇ ਅ, ਕਈ ਜਿਹੜੇ ਹੋਰ ਬਜ਼ੁਰਗ ਸੀ ਉਹਨਾਂ ਦੇ ਵੀ ਸੱਟਾਂ ਫੇਟਾਂ ਵੱਜੀਆਂ ਤੇ ਇੱਕ ਮਾਈ ਹੈ ਜਿਹਦੇ ਪੈਪ ਪਾਈ ਸੀ, ਉਸ ਨੂੰ ਵੀ ਧੱਕੇ ਮਾਰ ਕੇ ਉਸ ਦੀ ਪਾਈਪ ਜਿਹੜੀ ਬਾਹਰ ਕੱਢ ਦਿੱਤੀ ਗਈ। ਤੇ ਅੱਜ ਸੁਣਦੇ ਹਾਂ ਕੀ ਕਹਿਣਾ ਹੈ, ਅ, ਇੱਥੋਂ ਦੇ ਜਿਹੜੇ ਸੰਚਾਲਕ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।
ਉਹ ਫੜੋ ਉਹਦੇ ਉਹਦੀ ਫੜ ਤੋਂ ਤੋਂ ਫੜੋ ਸਿੱਧਾ ਬੁੜੇ ਨੂੰ ਫੜੋ।
ਜੀ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਆਪਣੀ ਬੀਬੀ ਭਾਨੀ ਬਿਰਧ ਆਸ਼ਰਮ ਦੇ ਨਾਂ ਤੇ ਸੰਸਥਾ ਹੈ। ਲੌਂਗੋਵਾਲ ਸੀ, ਲੌਂਗੋਵਾਲ ਜਗ੍ਹਾ ਦੀ ਦਿੱਕਤ ਕਾਰਨ ਇੱਥੇ ਸ਼ਿਫਟਿੰਗ ਹੋਈ ਹੈ ਜੀ। ਹਾਲੀ ਕੰਮ ਚੱਲ ਰਿਹਾ ਸੀਗਾ, ਮਿਸਤਰੀ ਲੱਗੇ ਹੋਏ ਸੀ ਹਾਲੀ, ਤੇ ਜਗ੍ਹਾ ਖਾਲੀ ਕਰ, ਦੋ ਤਿੰਨ ਕਮਰੇ ਖਾਲੀ ਕਰੇ ਸੀ। ਇਹ ਬਜ਼ੁਰਗ ਦਾ ਬਸ ਇਹਦਾ ਨੂੰਹ ਆਈ ਹੈ, ਪੋਤੇ ਆ ਇਹਦਾ ਚਿੱਟੇ ਚੰਦਰ ਸੀ, ਉਹਨੂੰ ਕੱਲ੍ਹ ਇਹ ਛੁੱਟੀ ਦਵਾ ਕੇ ਲਿਆਏ ਨੇ। ਤੇ ਅਸੀਂ ਕੱਲ੍ਹ ਹੀ ਥਾਣੇ 'ਚ ਦੱਸਤਾ ਸੀ। ਬਾਪੂ ਕਹਿ ਕੇ ਆਇਆ ਵੀ ਉਹ ਇੱਥੇ ਨਾ ਕਹਿੰਦਾ ਪੁੱਛਦੇ ਫਿਰਦੇ ਨੇ, ਪੰਪ ਤੇ ਵੀ ਗਏ ਨੇ ਵੀ ਮੈਨੂੰ ਚੱਕਣਗੇ। ਮੇਰੇ ਮਨ 'ਚ ਵੀ ਐਂ ਕਿਵੇਂ ਕੋਈ ਬੰਦਾ ਚੱਕ ਲੂਗਾ, ਪਰ ਉਹ ਸੱਚ ਹੋ ਗਈ। ਅੱਜ ਉਹਨਾਂ ਨੇ ਇੱਕ ਉਹ ਲਖਵਿੰਦਰ ਕੌਰ ਨੂੰਹ ਹੈ ਬਾਪੂ ਦੀ, ਮੁੰਡਾ ਭੂਰਾ ਸਿੰਘ, ਪੋਤਾ ਰੋਬਨ ਤੇ ਇੱਕ ਭੂਰਾ ਸਿੰਘ ਦੇ ਤਿੰਨ ਸਾਲੇ ਸੀਗੇ। ਉਹ ਮੈਂ ਹੁਣ ਪਤਾ ਕਰਿਆ, ਉਹਨਾਂ ਨੇ ਭਾਈ ਕਤਲ ਕੁਤਲ ਕੀਤੇ ਵੇ ਨੇ, ਖਾੜਕੂਵਾਦ ਵਾਲੇ ਉਹ ਗੁੰਡੇ ਬੰਦੇ ਨੇ। ਆਉਣ ਸਾਰ ਮੈਨੂੰ ਅੰਦਰ ਉਹਨਾਂ ਨੇ ਮੇਰੇ ਰਿਵਾਲਵਰ ਲਾ ਲਿਆ ਜੀ। ਮੈਂ ਕੀ ਹਿੱਲਣਾ ਸੀ। ਇਹ ਕਹਿੰਦੀ ਲਖਵਿੰਦਰ ਕੌਰ ਵੀ ਫਾਇਰ ਮਾਰੋ, ਕਹਿੰਦੀ ਮਾਰੋ ਨਾ ਇਹਦੇ ਫਾਇਰ। ਉਹ ਇੱਕ ਬੰਦਾ ਸੀ, ਧੰਨਵਾਦ ਆ, ਚਾਹੇ ਮੇਰੇ ਵਿਰੋਧੀ ਆਇਆ ਸੀ, ਉਹ ਕਹਿੰਦਾ ਵੀ ਇਹ ਨਹੀਂ ਕੰਮ ਕਰਨਾ। ਬਜ਼ੁਰਗ ਦਾ ਦਰਵਾਜ਼ਾ ਖੋਲਿਆ, ਬਜ਼ੁਰਗ ਕਹਿੰਦਾ ਮੈਂ ਜਾਣਾ ਨਹੀਂ। ਅੰਦਰ ਪੱਗ ਪਈ ਆ ਉਹਦੀ, ਕਮਰਾ ਦੇਖ ਲਓ, ਅੰਦਰ ਰੱਜ ਕੇ ਕੁੱਟਿਆ ਬਜ਼ੁਰਗ, ਅੱਸੀ ਸਾਲ ਦੀ ਉਮਰ ਹੈ ਉਹ ਬੰਦੇ ਦੀ, ਤੁਰਿਆ ਉਤੋਂ ਘੱਟ ਜਾਂਦਾ ਹੱਥ ਐ, ਅੰਦਰ ਕੁੱਟਿਆ। ਫਿਰ ਵੀਡੀਓ ਤੁਹਾਨੂੰ ਦਿਖਾਉਣੇ ਆ ਚੱਲ ਰਹੀ, ਉਹਨੂੰ ਘੜੀਸ ਕੇ ਲੈ ਕੇ ਗਏ ਨੇ। ਉਸ ਤੋਂ ਬਾਅਦ ਨਾਲ ਹੀ ਮੈਨੂੰ ਘੜੀਸ ਲਿਆ, ਕਹਿੰਦੇ ਇਹਨੂੰ ਵੀ ਡੱਗੀ ਸੁੱਟੋ ਮੈਨੂੰ। ਮੈਂ ਗੇਟ ਚੜ ਗਿਆ ਬਾਈ, ਮੈਨੂੰ ਕੇਸਾਂ ਤੋਂ ਫੜਿਆ ਹੋਇਆ, ਵੀਡੀਓ ਦੇਖਿਓ। ਤੇ ਬਹੁਤ ਇਹਨਾਂ ਨੇ ਕੁੱਟਮਾਰ ਕਰੀ ਹੈ। ਅੰਦਰ ਇੱਕ ਮਾਤਾ ਸੀ, ਬਜ਼ੁਰਗ ਸੀ, ਬਜ਼ੁਰਗ ਵੀ ਕੁੱਟੇ ਨੇ। ਇੱਕ ਮਾਤਾ ਪੇਸ਼ੈਂਟ ਹੈ, ਉਹਦੇ ਲੱਤਾਂ ਨਹੀਂ ਕੰਮ ਕਰਦੀਆਂ, ਬਾਥਰੂਮ ਵਾਲੀ ਪੈਪ ਪਈ ਵੀ ਹੈ। ਇਹਨਾਂ ਨੇ ਉਹਨੂੰ ਘੁਮਾ ਕੇ ਮਾਰ ਕੇ ਉਹਦੀ ਪੈਪ ਖਿੱਚੀ, ਇੰਨੀ ਬਾਹਰ ਆ ਗਈ। ਮੈਂ ਫਿਰ ਆ ਮੈਂ ਕਿਹਾ ਯਾਰ ਕਮਾਲ ਕਰ ਦਿਓ। ਫਿਰ ਉਹਦੇ ਲੱਤ ਮਾਰੀ, ਇੱਕ ਮੁੰਡਾ ਸੀ ਇਹਨਾਂ ਨਾਲ ਇੱਥੇ, ਉਹ ਮਾਤਾ ਦੇ ਬਲੀਡਿੰਗ ਹੋ ਰਹੀ ਹੈ, ਉਹ ਰੈਫਰ ਕਰ ਰਹੇ ਨੇ ਬਰਨਾਲੇ। ਇਹਨਾਂ ਨੇ ਬਜ਼ੁਰਗ ਨਾਲ ਹੁਣੇ ਜਿਹੜੀ ਅਗਲੀ ਗੱਲ ਹੈ, ਇਹ ਬਾਈ ਬਜ਼ੁਰਗ ਨੂੰ ਮਾਰ ਵੀ ਸਕਦੇ ਨੇ। ਵੀਡੀਓ 'ਚ ਦੇਖ ਲਿਓ ਤੁਸੀਂ ਕਿਹੜੇ ਹਾਲਾਂ ਨਾਲ ਬਜ਼ੁਰਗ ਲੈ ਕੇ ਗਏ ਨੇ। ਇਹ ਕੁਝ ਬੰਦੇ ਪੱਚੀ ਤੀਹ ਜਿੰਨੇ ਲਾ ਲਓ ਅੰਦਰ ਵੜ ਗਏ ਨੇ, ਕੁਝ ਗੱਡੀਆਂ ਇਹਨਾਂ ਦੀਆਂ ਬਾਹਰ ਸੀ। ਜੇ ਲੋਕ ਨਾ ਆਉਂਦੇ ਇਹ ਸਾਡਾ ਵੱਧ ਨੁਕਸਾਨ ਕਰਦੇ। ਇਹ ਬਜ਼ੁਰਗ ਨੂੰ ਤੇ ਮੈਨੂੰ ਦੋਨਾਂ ਨੂੰ ਕਿਡਨੈਪ ਕਰਨ ਆਏ ਸੀ, ਬਜ਼ੁਰਗ ਨੂੰ ਲੈ ਗਏ। ਮੈਨੂੰ ਇਹ ਬਜ਼ੁਰਗ ਜਦੋਂ ਪੈ ਗਏ ਗੇਟ ਦੇ ਵਿੱਚ, ਉਧਰੋਂ ਲੋਕ ਆ ਗਏ, ਮੈਨੂੰ ਇਹ ਨਹੀਂ ਲਿਜਾ ਸਕੇ। ਅੰਦਰ ਇਹਨਾਂ ਨੇ ਬਜ਼ੁਰਗਾਂ ਦੀ ਕੁੱਟਮਾਰ, ਸਾਡਾ ਦਰਬਾਰ ਵਾਲਾ।
ਕਾਰਨ ਕਾਰਨ ਕੀ ਸੀ ਜੀ?
ਕਾਰਨ ਇਹ ਆ ਜੀ, ਕਾਫੀ ਟਾਈਮ ਤੋਂ ਬਜ਼ੁਰਗ ਦਾ ਜ਼ਮੀਨ ਦਾ ਵਿਵਾਦ ਹੈ ਇਹਨਾਂ ਨਾਲ। ਇਹ ਪੰਜ ਸਾਲਾਂ ਤੋਂ, ਵੈਸੇ ਤਾਂ ਦੋ ਹਜ਼ਾਰ ਅੱਠ ਦਾ ਬਾਪੂ ਤੇ ਇਹਦੀ ਘਰ ਦੀ ਘਰੋਂ ਕੱਢੇ ਵੇ ਨੇ। ਜਿਹੜੇ ਇਸ ਬਾਪੂ ਦੀ ਘਰ ਦੀ ਉਹ ਕੁੜੀਆਂ ਕੋਲ ਰਹਿ ਲਈ ਹੈ ਦੋ ਹਜ਼ਾਰ ਅੱਠ ਦੀ। ਇਹ ਬਾਪੂ ਉਰਾਂ ਪਰਾਂ ਘੁੰਮ ਕੇ ਪੰਜ ਸਾਲ ਹੋ ਗਏ, ਫਿਰ ਇਹ ਲੌਂਗੋਵਾਲ ਦੇ ਦਰਵਾਜ਼ਿਆਂ 'ਚ ਸੌਂਦਾ ਰਿਹਾ। ਇਹ ਬੰਦੇ ਨੂੰ ਬੱਚਾ ਬੱਚਾ ਜਾਣਦਾ, ਗੁਰੂ ਘਰਾਂ ਸੌਂਦਾ ਰਿਹਾ। ਇਹਨੂੰ ਖੁਰਕ ਪਈ ਸੀ, ਇਹਦੇ ਐਂ ਲਹੂ ਵਗਦਾ ਹੁੰਦਾ ਸੀ, ਇਹਨੂੰ ਜਾਣਦੇ ਸੀ ਲੌਂਗੋਵਾਲ 'ਚ ਗੁਰਚਰਨ, ਉਹ ਜਿਹੜਾ ਖੁਰਕ ਵਾਲਾ ਇਹਦਾ ਐ ਨਾਂ ਸੀ। ਇਹ ਬੰਦੇ ਦੀ ਸੇਵਾ ਕਰੀ ਅੱਠ ਮਹੀਨੇ। ਸਾਡਾ ਮੁੰਡਾ ਆਰਐਮਪੀ ਡਾਕਟਰ ਹੈ, ਵੀਡੀਓ ਦਿਖਾ ਦਿਆਂਗੇ ਅਸੀਂ ਕੀ ਹਾਲ ਸੀ। ਗਿੱਠ ਗਿੱਠ ਦੇ ਜ਼ਖਮ ਸੀ ਬਾਈ।
ਪੂਰੀ ਮਿਹਨਤ ਕਰਕੇ ਬਜ਼ੁਰਗ ਬਚਾਇਆ। ਉਹ ਕਹਿੰਦਾ ਸੀ ਮੈਂ ਘਰ ਨਹੀਂ ਜਾਣਾ, ਮੈਨੂੰ ਮੇਰੀ ਨੂੰਹ ਮਾਰ ਸਕਦੀ ਹੈ। ਉਹਨੇ ਪਹਿਲਾਂ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਠੀਕ ਹੈ, ਵੀ ਜੇ ਮੈਂ ਘਰ ਜਾਊਂਗਾ ਮਾਰ ਦੇਣਗੇ। ਸਾਨੂੰ ਹੱਥ ਜੋੜ ਕੇ ਉਹ ਕਹਿੰਦਾ ਸੀ ਪੁੱਤ ਮੇਰਾ ਬੁਢੇਪਾ ਕਟਾ ਦਿਓ, ਠੀਕ ਹੈ। ਹੁਣ ਜਿਹੜੀ ਉਹਨੇ ਜ਼ਮੀਨ ਸੇਲ ਕਰੀ ਸੀ, ਇਹ ਚਾਹੁੰਦੇ ਸੀ ਵੀ ਉਹ ਜ਼ਮੀਨ ਸਾਨੂੰ ਦੇਵੇ, ਵੇਚੇ ਨਾ। ਚੌਦਾਂ ਪੰਦਰਾਂ ਕਿੱਲੇ ਸੀ, ਉਹ ਨੂੰਹ ਰਾਣੀ ਨੇ ਵੇਚ ਦਿੱਤੇ ਨੇ ਸਾਰੇ। ਪੰਜ ਕਿੱਲੇ ਪਿੱਛੇ ਜੇ ਵੇਚੇ, ਚਲੋ ਜਿਵੇਂ ਵੀ ਲਾ ਲਓ। ਕਿੱਲਾ ਬਜ਼ੁਰਗ ਦਾ ਆਪ ਦਾ ਸੀ, ਨਾ ਕਿ ਦਾਦੇ ਲਾਈ ਸੀ। ਕੋਰਟ 'ਚ ਕੇਸ ਲਾਇਆ ਵੇ ਇਹਨਾਂ ਨੇ ਜੀ, ਐਸਡੀਐਮ ਸਾਹਿਬ ਦੇ ਸਤਾਈ ਨੂੰ ਤਰੀਕ ਹੈ। ਇਹਨਾਂ ਨੇ ਬਜ਼ੁਰਗ ਨੂੰ ਲਿਜਾ ਕੇ ਕੁੱਟਮਾਰ ਕਰਕੇ ਸਤਾਈ ਨੂੰ ਜਿਹੜੀ ਤਰੀਕ ਹੈ ਉੱਥੇ ਇਹਨਾਂ ਨੇ ਮੇਰੇ ਵਿਰੁੱਧ ਬਿਆਨ ਦਿਵਾਉਣੇ ਨੇ। ਇੱਕ ਇਹਨਾਂ ਨੇ ਬਿਆਨ ਦਿਵਾਉਣੇ ਨੇ ਉਹ ਜ਼ਮੀਨ ਦੇ ਵਿਰੁੱਧ ਵੀ ਮੇਰੇ ਤੇ ਕਰਾਉਣਗੇ ਵੀ ਇਹ ਗੋਲਡੀ ਨੇ ਜੀ ਬਾਪੂ ਨੇ ਕਿਡਨੈਪ ਕਰਕੇ ਰੱਖਿਆ ਸੀ ਜੀ, ਇਹ ਰਜਿਸਟਰੀ ਗਲਤ ਹੋਈ ਹੈ, ਆਪਾਂ ਖੜੇ ਆ ਬਾਈ, ਤੁਸੀਂ ਮੈਨੂੰ ਅੰਦਰ ਵਾੜ ਲਓ, ਜੋ ਮਰਜ਼ੀ ਮਨਵਾ ਲਿਓ, ਠੀਕ ਹੈ। ਹੁਣ ਉਹ ਬਾਈ ਕੁੱਟ ਕੇ ਲਗੇ ਨੇ, ਵੀਡੀਓ ਨਾਲ ਚਲਾਵਾਂਗੇ। ਉਹ ਹੁਣ ਉਹਦੇ ਤੋਂ ਜੋ ਮਰਜ਼ੀ ਕਹਾਉਣ, ਕਿਡਨੈਪਿੰਗ ਕਹਾਉਣ, ਉਹਨੂੰ ਮਾਰ ਦੇਣ, ਜਾ ਕੇ ਸਤਾਈ ਵਾਲੀ ਜਿਹੜੀ ਉੱਥੇ ਪੇਸ਼ੀ ਹੈ ਉੱਥੇ ਜਾ ਕੇ ਹੱਕ 'ਚ ਬਿਆਨ ਦਵਾ ਲੈਣ। ਬਾਈ ਉਹਨਾਂ ਦਾ ਜ਼ੋਰ ਹੈ, ਗੁੰਡੇ ਬੰਦੇ ਨੇ ਬਾਈ, ਉਹਨਾਂ ਕੋਲ ਅਸਲਾ ਸੀ, ਐਵੇਂ ਅਸੀਂ ਭਕਾਈ ਮਾਰ ਦਈਏ, ਅਸੀਂ ਤਾਂ ਬਾਈ ਹਿੱਲ ਹੀ ਨਹੀਂ ਸਕੇ।
ਹੁਣ ਕੀ ਮੰਗ ਕਰਦੇ ਹੋ ਸਰਕਾਰ?
ਮੰਗ ਇਹ ਕਰਦੇ ਹਾਂ ਅਸੀਂ ਪ੍ਰਸ਼ਾਸਨ ਤੋਂ, ਐਸਐਚਓ ਧਨੌਲਾ ਤੋਂ, ਐਸਐਸਪੀ ਸਾਹਿਬ ਤੋਂ ਤੇ ਅਸੀਂ ਮੀਤ ਹਜ਼ਾਰ ਬਾਈ ਤੋਂ, ਤੇ ਜਿਹੜੀ ਅੱਜ ਦੀ ਮੌਜੂਦਾ ਪਾਰਟੀ ਹੈ, ਇਹ ਘਰ ਤੇ ਹਮਲਾ ਨਹੀਂ ਹੋਇਆ ਜੀ, ਇਹ ਇੱਕ ਆਸ਼ਰਮ ਤੇ ਹਮਲਾ ਹੋਇਆ। ਬਜ਼ੁਰਗ ਆਪਦਾ ਤਾਂ ਕੁੱਟੇ ਕੁੱਟਿਆ, ਨਾਲ ਦੂਜੇ ਬਜ਼ੁਰਗ ਕੁੱਟੇ, ਨਾਲ ਨਾਲ ਉਹ ਮਾਤਾ ਕੁੱਟੀ ਜਿਹਦੀਆਂ ਲੱਤਾਂ ਨਹੀਂ ਕੰਮ ਕਰਦੀਆਂ, ਜਿਹਦੇ ਬਾਥਰੂਮ ਚੋਂ ਬਲੀਡਿੰਗ ਹੁਣ ਤੱਕ ਆ ਰਹੀ ਹੈ। ਨਜਾਇਜ਼ ਅਸਲੇ ਇਹਨਾਂ ਕੋਲ, ਇਹ ਖਾੜਕੂ ਕਹਾਉਂਦੇ ਨੇ ਆਪਣੇ ਆਪ ਨੂੰ। ਇਹਨਾਂ ਬੰਦਿਆਂ ਨੇ ਮੇਰੇ ਕੇਸਾਂ ਦੀ ਬੇਅਦਬੀ ਕਰੀ ਹੈ। ਇਹ ਖਾੜਕੂ ਯਾਦ ਰੱਖਣ, ਇਹ ਕਦੇ ਸਤਿਗੁਰ ਨੇ ਸਮਾਂ ਲਿਆ ਨਾ ਫੇਰ ਕਰਾਂਗੇ ਅਗਲੀਆਂ ਗੱਲਾਂ, ਪਰ ਇੰਨੀ ਗੱਲ ਹੈ, ਇਹ ਖਾੜਕੂ ਨਹੀਂ, ਇਹ ਘਟੀਆ ਜ਼ੀਰੋ ਬੰਦੇ ਸੀ। ਜੇ ਐਡੀ ਜਾਨ ਸੀ ਇਹ ਦੱਸ ਕੇ ਆਉਂਦੇ ਯਾਰ। ਤੁਸੀਂ ਪੰਜਾਹ ਬੰਦੇ ਲੈ ਕੇ ਕਿਸੇ ਦੇ ਆਸ਼ਰਮ 'ਚ ਵੜ ਰਹੇ ਹੋ, ਤੁਸੀਂ ਮਰਦ ਨਹੀਂ, ਤੁਹਾਡੇ ਤੱਕ ਵੀਡੀਓ ਪਹੁੰਚਦੀ ਹੈ ਨਾ। ਕੋਈ ਗੱਲ ਨਹੀਂ ਭਰਾਵੋ, ਸਮਾਂ ਸਭ ਦਾ, ਸਾਨੂੰ ਪ੍ਰਸ਼ਾਸਨ ਤੇ ਆਸ ਬਾਈ ਪੂਰੀ ਹੈ, ਰੱਬ ਤੇ ਭਰੋਸਾ ਹੈ। ਜੇ ਪ੍ਰਮਾਤਮਾ ਨੇ ਚਾਹਿਆ ਇਨਸਾਫ ਮਿਲੂਗਾ ਜ਼ਰੂਰ, ਜੇ ਨਾ ਮਿਲਿਆ ਬਾਈ ਤਾਂ ਉਹ ਅਗਲੀ ਸਤਿਗੁਰ ਜਾਣਦੇ ਆ। ਅਸੀਂ ਬਾਈ ਉਹ ਰੋਡ ਤੇ ਬੈਠਾਂਗੇ, ਉੱਥੇ ਆਤਮ ਹੱਤਿਆ ਕਰਾਂਗੇ ਐਨ ਲਾਈਵ ਹੋ ਕੇ ਜੇ ਇਨਸਾਫ ਨਾ ਮਿਲਿਆ।
ਠੀਕ ਹੈ ਜੀ।